ਦੇਖੋ, ਕਾਂਗਰਸ ਤਾਂ ਪੂਰੀ ਤਿਆਰ ਹੈ, ਲੇਕਿਨ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਆਮ ਪਾਰਟੀ ਦੀ ਸਰਕਾਰ, ਸਾਹਿਬ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਨਾ ਪੰਚਾਇਤ ਇਲੈਕਸ਼ਨਾਂ ਨੂੰ ਫੇਅਰ ਹੋਣ ਦਿੱਤਾ ਸੀ। ਲੋਕਾਂ ਦੇ ਪਰਚੇ ਕਰਾਏ, ਪਰਚੇ ਕੈਂਸਲ ਕੀਤੇ, ਨੋਮੀਨੇਸ਼ਨ ਕੈਂਸਲ ਕੀਤੀਆਂ, ਰਿਜ਼ਲਟ ਕੁਝ ਵੀ ਕਰਦੇ ਰਹੇ ਔਰ ਆਪਣਾ ਜ਼ੋਰ ਜ਼ਬਰਦਸਤੀ ਨਾਲ ਉਹ ਇਲੈਕਸ਼ਨ ਜਿੱਤੇ ਆ। ਔਰ ਮੈਨੂੰ ਪੂਰੀ ਸ਼ੰਕਾ ਕਿ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਵੀ ਉਹ ਸਰਕਾਰ ਦੀ ਤਾਕਤ ਦੀ ਦੁਰਵਰਤੋਂ ਕਰਕੇ ਲੋਕਾਂ ਦੇ ਪਰਚੇ ਕੈਂਸਲ ਕਰਾਉਣਗੇ, ਦਬਾਅ ਪਾ ਕੇ। ਆ ਮੈਂ ਹੁਣੇ ਹੀ ਅੱਜ ਰਾਏਕੋਟ ਤੋਂ ਫੋਨ ਸੀ ਕਿ ਇੱਕ ਬੰਦੇ ਨੂੰ ਧਮਕਾਇਆ ਜਾ ਰਿਹਾ ਕਿ ਜੇ ਤੂੰ ਪਰਚਾ ਭਰਿਆ ਤੇ ਤੇਰੇ ਤੇ ਆਹ ਕੇਸ ਕੀਤਾ ਜਾਊਗਾ, ਫਲਾਣੇ ਤੇ ਕੇਸ ਕੀਤਾ ਜਾਊਗਾ। ਚਾਰੋਂ ਪਾਸਿਓਂ ਖਬਰਾਂ ਆ ਰਹੀਆਂ। ਇਸ ਕਰਕੇ ਮੈਨੂੰ ਆਮ ਪਾਰਟੀ ਦੀ ਸਰਕਾਰ ਤੇ ਕੋਈ ਯਕੀਨ ਨਹੀਂ ਆ ਕਿ ਇਸ ਇਲੈਕਸ਼ਨ ਨੂੰ ਠੀਕ ਹੋਣ ਦੇਣਗੇ। ਦੇਖੋ, ਕਾਂਗਰਸ ਤਾਂ ਪੂਰੀ ਤਿਆਰ ਆ, ਲੇਕਿਨ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਆਮ ਪਾਰਟੀ ਦੀ ਸਰਕਾਰ, ਸਾਹਿਬ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਨਾ ਪੰਚਾਇਤ ਇਲੈਕਸ਼ਨਾਂ ਨੂੰ ਫੇਅਰ ਹੋਣ ਦਿੱਤਾ ਸੀ। ਲੋਕਾਂ ਦੇ ਪਰਚੇ ਕਰਾਏ, ਪਰਚੇ ਕੈਂਸਲ ਕੀਤੇ, ਨੋਮੀਨੇਸ਼ਨ ਕੈਂਸਲ ਕੀਤੀਆਂ, ਰਿਜ਼ਲਟ ਕੁਝ ਵੀ ਕਰਦੇ ਰਹੇ ਔਰ ਆਪਣਾ ਜ਼ੋਰ ਜ਼ਬਰਦਸਤੀ ਨਾਲ ਉਹ ਇਲੈਕਸ਼ਨ ਜਿੱਤੇ ਆ। ਔਰ ਮੈਨੂੰ ਪੂਰੀ ਸ਼ੰਕਾ ਕਿ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਵੀ ਉਹ ਸਰਕਾਰ ਦੀ ਤਾਕਤ ਦੀ ਦੁਰਵਰਤੋਂ ਕਰਕੇ ਲੋਕਾਂ ਦੇ ਪਰਚੇ ਕੈਂਸਲ ਕਰਾਉਣਗੇ, ਦਬਾਅ ਪਾ ਕੇ। ਆ ਮੈਂ ਹੁਣੇ ਹੀ ਅੱਜ ਰਾਏਕੋਟ ਤੋਂ ਫੋਨ ਸੀ ਕਿ ਇੱਕ ਬੰਦੇ ਨੂੰ ਧਮਕਾਇਆ ਜਾ ਰਿਹਾ ਕਿ ਜੇ ਤੂੰ ਪਰਚਾ ਭਰਿਆ ਤੇ ਤੇਰੇ ਤੇ ਆਹ ਕੇਸ ਕੀਤਾ ਜਾਊਗਾ, ਫਲਾਣੇ ਤੇ ਕੇਸ ਕੀਤਾ ਜਾਊਗਾ। ਚਾਰੋਂ ਪਾਸਿਓਂ ਖਬਰਾਂ ਆ ਰਹੀਆਂ। ਇਸ ਕਰਕੇ ਮੈਨੂੰ ਆਮ ਪਾਰਟੀ ਦੀ ਸਰਕਾਰ ਤੇ ਕੋਈ ਯਕੀਨ ਨਹੀਂ ਆ ਕਿ ਇਸ ਇਲੈਕਸ਼ਨ ਨੂੰ ਠੀਕ ਹੋਣ ਦੇਣਗੇ। ਦੇਖੋ, ਕਾਂਗਰਸ ਤਾਂ ਪੂਰੀ ਤਿਆਰ ਆ, ਲੇਕਿਨ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਆਮ ਪਾਰਟੀ ਦੀ ਸਰਕਾਰ, ਸਾਹਿਬ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਨਾ ਪੰਚਾਇਤ ਇਲੈਕਸ਼ਨਾਂ ਨੂੰ ਫੇਅਰ ਹੋਣ ਦਿੱਤਾ ਸੀ। ਲੋਕਾਂ ਦੇ ਪਰਚੇ ਕਰਾਏ, ਪਰਚੇ ਕੈਂਸਲ ਕੀਤੇ, ਨੋਮੀਨੇਸ਼ਨ ਕੈਂਸਲ ਕੀਤੀਆਂ, ਰਿਜ਼ਲਟ ਕੁਝ ਵੀ ਕਰਦੇ ਰਹੇ ਔਰ ਆਪਣਾ ਜ਼ੋਰ ਜ਼ਬਰਦਸਤੀ ਨਾਲ ਉਹ ਇਲੈਕਸ਼ਨ ਜਿੱਤੇ ਆ। ਔਰ ਮੈਨੂੰ ਪੂਰੀ ਸ਼ੰਕਾ ਕਿ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਵੀ ਉਹ ਸਰਕਾਰ ਦੀ ਤਾਕਤ ਦੀ ਦੁਰਵਰਤੋਂ ਕਰਕੇ ਲੋਕਾਂ ਦੇ ਪਰਚੇ ਕੈਂਸਲ ਕਰਾਉਣਗੇ, ਦਬਾਅ ਪਾ ਕੇ। ਆ ਮੈਂ ਹੁਣੇ ਹੀ ਅੱਜ ਰਾਏਕੋਟ ਤੋਂ ਫੋਨ ਸੀ ਕਿ ਇੱਕ ਬੰਦੇ ਨੂੰ ਧਮਕਾਇਆ ਜਾ ਰਿਹਾ ਕਿ ਜੇ ਤੂੰ ਪਰਚਾ ਭਰਿਆ ਤੇ ਤੇਰੇ ਤੇ ਆਹ ਕੇਸ ਕੀਤਾ ਜਾਊਗਾ, ਫਲਾਣੇ ਤੇ ਕੇਸ ਕੀਤਾ ਜਾਊਗਾ। ਚਾਰੋਂ ਪਾਸਿਓਂ ਖਬਰਾਂ ਆ ਰਹੀਆਂ। ਇਸ ਕਰਕੇ ਮੈਨੂੰ ਆਮ ਪਾਰਟੀ ਦੀ ਸਰਕਾਰ ਤੇ ਕੋਈ ਯਕੀਨ ਨਹੀਂ ਆ ਕਿ ਇਸ ਇਲੈਕਸ਼ਨ ਨੂੰ ਠੀਕ ਹੋਣ ਦੇਣਗੇ। ਦੇਖੋ, ਕਾਂਗਰਸ ਤਾਂ ਪੂਰੀ ਤਿਆਰ ਆ, ਲੇਕਿਨ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਆਮ ਪਾਰਟੀ ਦੀ ਸਰਕਾਰ, ਸਾਹਿਬ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਨਾ ਪੰਚਾਇਤ ਇਲੈਕਸ਼ਨਾਂ ਨੂੰ ਫੇਅਰ ਹੋਣ ਦਿੱਤਾ ਸੀ। ਲੋਕਾਂ ਦੇ ਪਰਚੇ ਕਰਾਏ, ਪਰਚੇ ਕੈਂਸਲ ਕੀਤੇ, ਨੋਮੀਨੇਸ਼ਨ ਕੈਂਸਲ ਕੀਤੀਆਂ, ਰਿਜ਼ਲਟ ਕੁਝ ਵੀ ਕਰਦੇ ਰਹੇ ਔਰ ਆਪਣਾ ਜ਼ੋਰ ਜ਼ਬਰਦਸਤੀ ਨਾਲ ਉਹ ਇਲੈਕਸ਼ਨ ਜਿੱਤੇ ਆ। ਔਰ ਮੈਨੂੰ ਪੂਰੀ ਸ਼ੰਕਾ ਕਿ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਵੀ ਉਹ ਸਰਕਾਰ ਦੀ ਤਾਕਤ ਦੀ ਦੁਰਵਰਤੋਂ ਕਰਕੇ ਲੋਕਾਂ ਦੇ ਪਰਚੇ ਕੈਂਸਲ ਕਰਾਉਣਗੇ, ਦਬਾਅ ਪਾ ਕੇ। ਆ ਮੈਂ ਹੁਣੇ ਹੀ ਅੱਜ ਰਾਏਕੋਟ ਤੋਂ ਫੋਨ ਸੀ ਕਿ ਇੱਕ ਬੰਦੇ ਨੂੰ ਧਮਕਾਇਆ ਜਾ ਰਿਹਾ ਕਿ ਜੇ ਤੂੰ ਪਰਚਾ ਭਰਿਆ ਤੇ ਤੇਰੇ ਤੇ ਆਹ ਕੇਸ ਕੀਤਾ ਜਾਊਗਾ, ਫਲਾਣੇ ਤੇ ਕੇਸ ਕੀਤਾ ਜਾਊਗਾ। ਚਾਰੋਂ ਪਾਸਿਓਂ ਖਬਰਾਂ ਆ ਰਹੀਆਂ। ਇਸ ਕਰਕੇ ਮੈਨੂੰ ਆਮ ਪਾਰਟੀ ਦੀ ਸਰਕਾਰ ਤੇ ਕੋਈ ਯਕੀਨ ਨਹੀਂ ਆ ਕਿ ਇਸ ਇਲੈਕਸ਼ਨ ਨੂੰ ਠੀਕ ਹੋਣ ਦੇਣਗੇ।